ਓਨਟਾਰੀਓ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਹੋਰ ਘੱਟੋ ਘੱਟ ਉਜਰਤ ਦੇ ਵਿੱਚ ਵਾਧਾ ਹੋਣ ਦਾ ਅਨੁਮਾਨ ਹੈ, ਕਿਉਂਕਿ ਸਟੈਟਿਸਟਿਕਸ Canada ਦੇ ਨਵੇਂ ਮਹਿੰਗਾਈ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਖਤਮ ਹੋਏ ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਸੂਬਾਈ ਖਪਤਕਾਰ ਮੂਲ ਸੂਚਕਾਂਕ ਦੇ ਵਿੱਚ ਪਲੱਸ ਦੋ ਪੁਆਇੰਟ ਦੋ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ। ਇਹ ਸੀ ਪੀ ਆਈ ਅੰਕੜਾ ਮਹੱਤਵਪੂਰਨ ਹੈ ਕਿਉਂਕਿ ਓਨਟਾਰੀਓ ਦੇ ਘੱਟੋ-ਘੱਟ ਉਜਰਤ ਦਰ ਦੇ ਵਿੱਚ ਵਾਧਾ ਸੂਬਾਈ ਕਿਰਤ ਕਾਨੂੰਨਾਂ ਦੇ ਅਧੀਨ ਲੋੜੀਂਦੇ ਸਥਾਨਾਂ ਸੂਚਕਾਂਕ ਰਾਹੀਂ ਸਿੱਧੇ ਤੌਰ ਤੇ ਮੁਦਰਾ ਸਫੀਤੀ ਦੇ ਨਾਲ ਜੁੜਿਆ ਹੋਇਆ ਹੈ। ਦੋ ਹਜ਼ਾਰ ਛੱਬੀ ਦੇ ਸਮਾਯੋਜਨ ਦੇ ਨਾਲ ਓਨਟਾਰੀਓ ਭਰ ਦੇ ਕਾਮੇ, ਮਾਲਕ ਅਤੇ ਕਾਰੋਬਾਰ ਪਹਿਲਾਂ ਹੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਨਵੀਆਂ ਤਨਖਾਹ ਦਰਾਂ ਕੀ ਹੋ ਸਕਦੀਆਂ ਨੇ ਅਤੇ ਦੋ ਹਜ਼ਾਰ ਛੱਬੀ ਦੇ ਸਮਾਯੋਜਨ ਦੇ ਨਾਲ ਓਨਟਾਰੀਓ ਭਰ ਦੇ ਕਾਮੇ, ਮਾਲਕ ਅਤੇ ਕਾਰੋਬਾਰ ਪਹਿਲਾਂ ਹੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਨਵੀਆਂ ਤਨਖਾਹ ਦਰਾਂ ਕੀ ਹੋ ਸਕਦੀਆਂ ਨੇ ਅਤੇ ਇਹ ਦੋ ਹਜ਼ਾਰ ਛੱਬੀ ਦੇ ਵਿੱਚ ਕਦੋਂ ਲਾਗੂ ਹੋਣਗੀਆਂ। ਜੀ ਹਾਂ, ਜਦੋਂ ਕਿ ਅਧਿਕਾਰਤ ਐਲਾਨ ਰਵਾਇਤੀ ਤੌਰ ਤੇ ਹਰ ਸਾਲ ਇੱਕ ਅਪ੍ਰੈਲ ਦੇ ਆਸ-ਪਾਸ ਹੁੰਦਾ ਹੈ। ਨਵੀਨਤਮ ਸੀ ਪੀ।